ਐਜ਼ ਮੇਰੀ ਕੀ ਪਰਸਨੈਲਿਟੀ ਹੈ ਤੇ ਮੈਂ ਕਹੇਗਾ, ਮੈਂ ਵਡਾਲਾ ਸਾਹਿਬ ਸਾਡੀ ਕੋਰ ਕਮੇਟੀ 'ਚ ਵੀ ਹੈ। ਮੈਂ ਪਹਿਲੇ ਹੀ ਕਹਿਤਾ ਸੀ, ਮੈਂ ਕਿਹਾ ਜੀ ਮੈਂ ਜਿੰਨਾ ਤੱਕ ਮੈਨੂੰ ਤੁਸੀਂ ਦੀ ਜ਼ਿੰਮੇਵਾਰੀ ਦਿੱਤੀ ਹੈ ਪ੍ਰਧਾਨ ਦੀ, ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰਨਾ ਚਾਹੁੰਦਾ, ਨਾ ਪੰਜਾਬ ਦੀ ਪ੍ਰਸਟੀਜ ਤੇ, ਨਾ ਖਾਲਸਾ ਪੰਥ ਦੀ ਪ੍ਰਸਟੀਜ ਤੇ, ਨਾ ਪਾਰਟੀ ਦੀ ਪ੍ਰਸਟੀਜ ਤੇ ਮੈਂ ਕੰਪਰੋਮਾਈਜ਼ ਕਰ ਸਕਦਾ। ਐਜ਼ ਮੇਰੀ ਕੀ ਪਰਸਨੈਲਿਟੀ ਹੈ ਤੇ ਮੈਂ ਕਹੇਗਾ, ਮੈਂ ਵਡਾਲਾ ਸਾਹਿਬ ਸਾਡੀ ਕੋਰ ਕਮੇਟੀ 'ਚ ਵੀ ਹੈ। ਮੈਂ ਪਹਿਲੇ ਹੀ ਕਹਿਤਾ ਸੀ, ਮੈਂ ਕਿਹਾ ਜੀ ਮੈਂ ਜਿੰਨਾ ਤੱਕ ਮੈਨੂੰ ਤੁਸੀਂ ਦੀ ਜ਼ਿੰਮੇਵਾਰੀ ਦਿੱਤੀ ਹੈ ਪ੍ਰਧਾਨ ਦੀ, ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰਨਾ ਚਾਹੁੰਦਾ, ਨਾ ਪੰਜਾਬ ਦੀ ਪ੍ਰਸਟੀਜ ਤੇ, ਨਾ ਖਾਲਸਾ ਪੰਥ ਦੀ ਪ੍ਰਸਟੀਜ ਤੇ, ਨਾ ਪਾਰਟੀ ਦੀ ਪ੍ਰਸਟੀਜ ਤੇ ਮੈਂ ਕੰਪਰੋਮਾਈਜ਼ ਕਰ ਸਕਦਾ। ਐਜ਼ ਮੇਰੀ ਕੀ ਪਰਸਨੈਲਿਟੀ ਹੈ ਤੇ ਮੈਂ ਕਹੇਗਾ, ਮੈਂ ਵਡਾਲਾ ਸਾਹਿਬ ਸਾਡੀ ਕੋਰ ਕਮੇਟੀ 'ਚ ਵੀ ਹੈ। ਮੈਂ ਪਹਿਲੇ ਹੀ ਕਹਿਤਾ ਸੀ, ਮੈਂ ਕਿਹਾ ਜੀ ਮੈਂ ਜਿੰਨਾ ਤੱਕ ਮੈਨੂੰ ਤੁਸੀਂ ਦੀ ਜ਼ਿੰਮੇਵਾਰੀ ਦਿੱਤੀ ਹੈ ਪ੍ਰਧਾਨ ਦੀ, ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰਨਾ ਚਾਹੁੰਦਾ, ਨਾ ਪੰਜਾਬ ਦੀ ਪ੍ਰਸਟੀਜ ਤੇ, ਨਾ ਖਾਲਸਾ ਪੰਥ ਦੀ ਪ੍ਰਸਟੀਜ ਤੇ, ਨਾ ਪਾਰਟੀ ਦੀ ਪ੍ਰਸਟੀਜ ਤੇ ਮੈਂ ਕੰਪਰੋਮਾਈਜ਼ ਕਰ ਸਕਦਾ। ਐਜ਼ ਮੇਰੀ ਕੀ ਪਰਸਨੈਲਿਟੀ ਹੈ ਤੇ ਮੈਂ ਕਹੇਗਾ, ਮੈਂ ਵਡਾਲਾ ਸਾਹਿਬ ਸਾਡੀ ਕੋਰ ਕਮੇਟੀ 'ਚ ਵੀ ਹੈ। ਮੈਂ ਪਹਿਲੇ ਹੀ ਕਹਿਤਾ ਸੀ, ਮੈਂ ਕਿਹਾ ਜੀ ਮੈਂ ਜਿੰਨਾ ਤੱਕ ਮੈਨੂੰ ਤੁਸੀਂ ਦੀ ਜ਼ਿੰਮੇਵਾਰੀ ਦਿੱਤੀ ਹੈ ਪ੍ਰਧਾਨ ਦੀ, ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰਨਾ ਚਾਹੁੰਦਾ, ਨਾ ਪੰਜਾਬ ਦੀ ਪ੍ਰਸਟੀਜ ਤੇ, ਨਾ ਖਾਲਸਾ ਪੰਥ ਦੀ ਪ੍ਰਸਟੀਜ ਤੇ, ਨਾ ਪਾਰਟੀ ਦੀ ਪ੍ਰਸਟੀਜ ਤੇ ਮੈਂ ਕੰਪਰੋਮਾਈਜ਼ ਕਰ ਸਕਦਾ। ਐਜ਼ ਮੇਰੀ ਕੀ ਪਰਸਨੈਲਿਟੀ ਹੈ ਤੇ ਮੈਂ ਕਹੇਗਾ, ਮੈਂ ਵਡਾਲਾ ਸਾਹਿਬ ਸਾਡੀ ਕੋਰ ਕਮੇਟੀ 'ਚ ਵੀ ਹੈ। ਮੈਂ ਪਹਿਲੇ ਹੀ ਕਹਿਤਾ ਸੀ, ਮੈਂ ਕਿਹਾ ਜੀ ਮੈਂ ਜਿੰਨਾ ਤੱਕ ਮੈਨੂੰ ਤੁਸੀਂ ਦੀ ਜ਼ਿੰਮੇਵਾਰੀ ਦਿੱਤੀ ਹੈ ਪ੍ਰਧਾਨ ਦੀ, ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰਨਾ ਚਾਹੁੰਦਾ, ਨਾ ਪੰਜਾਬ ਦੀ ਪ੍ਰਸਟੀਜ ਤੇ, ਨਾ ਖਾਲਸਾ ਪੰਥ ਦੀ ਪ੍ਰਸਟੀਜ ਤੇ, ਨਾ ਪਾਰਟੀ ਦੀ ਪ੍ਰਸਟੀਜ ਤੇ ਮੈਂ ਕੰਪਰੋਮਾਈਜ਼ ਕਰ ਸਕਦਾ। ਐਜ਼ ਮੇਰੀ ਕੀ ਪਰਸਨੈਲਿਟੀ ਹੈ ਤੇ ਮੈਂ ਕਹੇਗਾ, ਮੈਂ ਵਡਾਲਾ ਸਾਹਿਬ ਸਾਡੀ ਕੋਰ ਕਮੇਟੀ 'ਚ ਵੀ ਹੈ। ਮੈਂ ਪਹਿਲੇ ਹੀ ਕਹਿਤਾ ਸੀ, ਮੈਂ ਕਿਹਾ ਜੀ ਮੈਂ ਜਿੰਨਾ ਤੱਕ ਮੈਨੂੰ ਤੁਸੀਂ ਦੀ ਜ਼ਿੰਮੇਵਾਰੀ ਦਿੱਤੀ ਹੈ ਪ੍ਰਧਾਨ ਦੀ, ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰਨਾ ਚਾਹੁੰਦਾ, ਨਾ ਪੰਜਾਬ ਦੀ ਪ੍ਰਸਟੀਜ ਤੇ, ਨਾ ਖਾਲਸਾ ਪੰਥ ਦੀ ਪ੍ਰਸਟੀਜ ਤੇ, ਨਾ ਪਾਰਟੀ ਦੀ ਪ੍ਰਸਟੀਜ ਤੇ ਮੈਂ ਕੰਪਰੋਮਾਈਜ਼ ਕਰ ਸਕਦਾ। ਐਜ਼ ਮੇਰੀ ਕੀ ਪਰਸਨੈਲਿਟੀ ਹੈ ਤੇ ਮੈਂ ਕਹੇਗਾ, ਮੈਂ ਵਡਾਲਾ ਸਾਹਿਬ ਸਾਡੀ ਕੋਰ ਕਮੇਟੀ 'ਚ ਵੀ ਹੈ। ਮੈਂ ਪਹਿਲੇ ਹੀ ਕਹਿਤਾ ਸੀ, ਮੈਂ ਕਿਹਾ ਜੀ ਮੈਂ ਜਿੰਨਾ ਤੱਕ ਮੈਨੂੰ ਤੁਸੀਂ ਦੀ ਜ਼ਿੰਮੇਵਾਰੀ ਦਿੱਤੀ ਹੈ ਪ੍ਰਧਾਨ ਦੀ, ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰਨਾ ਚਾਹੁੰਦਾ, ਨਾ ਪੰਜਾਬ ਦੀ ਪ੍ਰਸਟੀਜ ਤੇ, ਨਾ ਖਾਲਸਾ ਪੰਥ ਦੀ ਪ੍ਰਸਟੀਜ ਤੇ, ਨਾ ਪਾਰਟੀ ਦੀ ਪ੍ਰਸਟੀਜ ਤੇ ਮੈਂ ਕੰਪਰੋਮਾਈਜ਼ ਕਰ ਸਕਦਾ। ਐਜ਼ ਮੇਰੀ ਕੀ ਪਰਸਨੈਲਿਟੀ ਹੈ ਤੇ ਮੈਂ ਕਹੇਗਾ, ਮੈਂ ਵਡਾਲਾ ਸਾਹਿਬ ਸਾਡੀ ਕੋਰ ਕਮੇਟੀ 'ਚ ਵੀ ਹੈ। ਮੈਂ ਪਹਿਲੇ ਹੀ ਕਹਿਤਾ ਸੀ, ਮੈਂ ਕਿਹਾ ਜੀ ਮੈਂ ਜਿੰਨਾ ਤੱਕ ਮੈਨੂੰ ਤੁਸੀਂ ਦੀ ਜ਼ਿੰਮੇਵਾਰੀ ਦਿੱਤੀ ਹੈ ਪ੍ਰਧਾਨ ਦੀ, ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰਨਾ ਚਾਹੁੰਦਾ, ਨਾ ਪੰਜਾਬ ਦੀ ਪ੍ਰਸਟੀਜ ਤੇ, ਨਾ ਖਾਲਸਾ ਪੰਥ ਦੀ ਪ੍ਰਸਟੀਜ ਤੇ, ਨਾ ਪਾਰਟੀ ਦੀ ਪ੍ਰਸਟੀਜ ਤੇ ਮੈਂ ਕੰਪਰੋਮਾਈਜ਼ ਕਰ ਸਕਦਾ।